ਔਰ ਮੈਂ ਤੁਹਾਨੂੰ ਅੱਜ ਖੁਸ਼ਖਬਰੀ ਵੀ ਦੇ ਦਿੰਨਾ ਚਾਰ ਰਾਊਂਡ ਹੋ ਗਏ ਤਿੰਨ ਰਹਿ ਗਏ ਚਾਰ ਰਾਊਂਡ ਚ ਇਹਨਾਂ ਦਾ ਕੰਮ ਹੋ ਗਿਆ ਕੋਈ 400 ਪਾਰ ਨਹੀਂ ਹੁਣ ਤਾਂ 200 ਹੀ ਪਾਰ ਨਹੀਂ ਹੋ ਰਿਹਾ 500 ਪਾਰ ਦੀ ਗੱਲ ਛੱਡ ਦਿਓ ਤੇ ਹੁਣ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ ਹੁਣ ਜਿਹੜੇ ਐਗਜ਼ਿਟ ਪੋਲ ਦੇ ਜਾਂ ਕੋਈ ਲੀਕ ਹੋਏ ਨੇ ਡਾਟਾ ਉਹਦੇ ਵਿੱਚ ਬਿਲਕੁਲ ਗੱਲ ਕਲੀਅਰ ਤੇ ਸਾਫ਼ ਹੋ ਰਹੀ ਹੈ ਕਿ ਮੋਦੀ ਦੀ ਸਰਕਾਰ ਨਹੀਂ ਬਣ ਰਹੀ ਇੰਡੀਆ ਗਠਬੰਧਨ ਦੀ ਸਰਕਾਰ ਬਣੂਗੀ ਤੇ ਉਹਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਆਵਾਜ਼ੀ ਪਾਰਟ ਦਾ ਹੋਊਗਾ ਤੁਹਾਡਾ ਨਾਮ ਲਿਖਿਆ ਜਾਊ। ਸੋ ਇਸ ਕਰਕੇ ਮੈਂ ਬਹੁਤਾ ਟਾਈਮ ਨਹੀਂ ਲੈਣਾ ਕਿਉਂਕਿ ਅੱਗੇ ਇਹਨਾਂ ਨੇ ਜਾਣਾ ਹੈ। ਮੈਂ ਸਿਰਫ ਇੰਨੇ ਕਹੂੰਗਾ ਜਿਸ ਤਰ੍ਹਾਂ ਦੀ ਏਕਤਾ ਜਿਸ ਤਰ੍ਹਾਂ ਦੀ ਆਪਸ ਵਿੱਚ ਭਾਈਚਾਰਕ ਸਾਂਝ ਤੁਸੀਂ ਦਿਖਾਈ ਹੈ। ਉਹਦੇ ਵਾਸਤੇ ਮੈਂ ਤੁਹਾਨੂੰ ਸਲਾਮ ਕਰਦਾ। ਕਿਉਂਕਿ ਪਾਰਟੀ 'ਚ ਕਈ ਵਾਰੀ ਇੱਕ ਦੂਜੇ ਨਾਲ ਵੀ ਤਲਖੀਆਂ ਹੋ ਜਾਂਦੀਆਂ ਨੇ ਇਲੈਕਸ਼ਨ ਵੇਲੇ ਜ਼ਿਆਦਾ ਹੋ ਜਾਂਦੀਆਂ ਨੇ ਹੋ ਜਾਂ ਇਹ ਮਨੁੱਖੀ ਫਿਤਰਤ ਹੈ ਆਪਣੀ ਤਾਂ ਲੱਖਾਂ ਕਰੋੜਾਂ ਲੋਕਾਂ ਦੀ ਪਾਰਟੀ ਹੈ ਉਹ ਇੱਕ ਬਿਗ ਬੌਸ ਚੱਲਦਾ ਹੈ ਉਹ 10-15 ਹੀ ਹੁੰਦੇ ਨੇ ਤਿੰਨ ਚਾਰ ਦਿਨਾਂ ਬਾਅਦ ਉਹ ਆਪਸੇ ਲੜਨ ਨੂੰ ਲੱਗ ਜਾਂਦੇ ਨੇ ਕਿਸੇ ਦੇ ਕਿਸੇ ਨਾਲ ਗਰੁੱਪ ਬਣ ਜਾਂਦੇ ਨੇ ਕਿਸੇ ਦਾ ਕਿਸੇ ਨਾਲ ਪਰ ਤੁਸੀਂ ਲੱਖਾਂ ਦੀ ਗਿਣਤੀ 'ਚ ਹੋਣ ਦੇ ਬਾਵਜੂਦ ਵੀ ਕੋਈ ਮੈਨੂੰ ਇਸ ਤਰ੍ਹਾਂ ਦੀ ਸ਼ਿਕਾਇਤ ਨਹੀਂ ਆਈ ਕਿ ਫਲਾਣੇ ਨੇ ਫਲਾਣੇ ਨੂੰ ਐ ਕਹੇਤਾ ਫਲਾਣੇ ਨੇ ਕੋਈ ਆ ਗੱਲ ਉਹਨੂੰ ਐ ਕਹੇਤਾ ਉਹ ਉੱਥੇ ਲੜ ਪਿਓ ਉਹਨੇ ਆ ਕਰਤਾ ਸੋ ਇਸ ਕਰਕੇ ਮੈਂ ਮੈਂ ਅਰਵਿੰਦ ਜੀ ਨੂੰ ਕਿਹਾ ਕਿ ਆਪਾਂ ਉਹਨਾਂ ਨੂੰ ਮਿਲ ਕੇ ਆਈਏ ਸ਼ਾਵਾਸ਼ੇ ਦਈਏ ਕਹਿੰਦੇ ਜਰੂਰ ਰੱਖੋ ਸਾਰੇ ਪੰਜਾਬ ਤੋਂ ਬੁਲਾ ਲਓ ਇਸ ਤੋਂ ਬਾਅਦ ਮੈਂ ਜਾਊਂਗਾ ਮੇਰਾ ਟਾਂਡਾ ਤੇ ਕਰਤਾਰਪੁਰ ਸਾਹਿਬ ਕਰਤਾਰਪੁਰ ਜਿਹੜਾ ਸ਼ਹਿਰ ਹੈ ਉੱਥੇ ਮੇਰੇ ਰੋਡ ਸ਼ੋਅ ਨੇ ਬਾਅਦ ਚ ਇਹ ਚਲੇ ਜਾਣਗੇ ਮੈਂ ਉੱਥੇ ਰੋਡ ਸ਼ੋਅ ਕਰੂੰਗਾ ਤੇ ਜਿੱਥੇ ਕਹੋਗੇ ਜਿੱਥੇ ਬੁਲਾਓਗੇ ਉੱਥੇ ਆਉਂਗਾ ਆ 12 13 ਦਿਨ ਹੁਣ ਪੰਜਾਬ ਦੇ ਲੇਖੇ ਲਾ ਦਿਓ ਥੋੜੇ ਜਿਹਾ ਭਾਵੇਂ ਘਰਦਿਆਂ ਨੂੰ ਕਹਿ ਦਿਓ ਕਿ 12 13 ਦਿਨ ਲਈ ਛੁੱਟੀ ਦੇ ਦਿਓ ਕਿਉਂਕਿ ਇਹ 12 13 ਦਿਨਾਂ ਨੇ 12 13 ਸੀਟਾਂ ਹੀ ਲਿਆਉਣੀ ਆ ਮੈਂ ਕਹਿੰਦਾ ਜਿਹੜੇ 13 ਦਿਨ ਨੇ 13 ਜ਼ੀਰੋ ਕਰ ਦੋ ਜਦੋਂ 13 ਜ਼ੀਰੋ ਹੋ ਗਿਆ ਤਾਂ ਅਰਵਿੰਦ ਕੇਜਰੀਵਾਲ ਦੀ ਜਿੱਥੇ ਮਰਜੀ ਹੁਣ ਉਸ ਵੇਲੇ ਪਰ ਇਹਨਾਂ ਦਾ ਜਿਹੜਾ ਮਾਣ ਨਾਲ ਸਿਰ ਉੱਚਾ ਹੋਊਗਾ ਕਿ ਮੇਰੇ ਜਿਹੜੇ ਮੇਰੇ ਜਿਹੜੇ ਪੰਜਾਬ ਵਾਲੇ ਨੇ ਮੇਰੇ ਪੰਜਾਬ ਦੇ ਬਹਾਦਰ ਲੋਕ ਜਿਹੜੇ ਨੇ ਉਹਨਾਂ ਨੇ ਆਹ ਕੰਮ ਕਰਕੇ ਦਿਖਾਤਾ ਇਹ ਕਿ तमाम ਬੜੀ ਖਬਰਾਂ ਸੇ ਜੁੜੇ ਰਹਿਣੇ ਕੇ ਲਈ ਲਾਈਕ ਕਰੇ ਸਬਸਕ੍ਰਾਈਬ ਕਰੇ YouTube ਪਰ ਸੱਚ ਕੋ ਹਿੰਦੀ ਚੈਨਲ ਔਰ ਬੈਲ ਆਈਕਨ ਦਬਾ ਕੇ ਪਾਈ ਲੇਟੈਸਟ ਅਪਡੇਟ ਸਭ ਸੇ ਪਹਿਲੇ